Muktsar Sahib ਤੋਂ ਆ ਰਹੀ ਹੈ। ਦਾਣਾ ਮੰਡੀ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਮੰਡੀ ਦੇ ਵਿੱਚ ਪਈਆਂ ਕਣਕ ਦੀਆਂ ਬੋਰੀਆਂ ਨੂੰ ਅੱਗ ਲੱਗੀ ਹੈ ਤੇ ਅੱਗ ਲੱਗਣ ਕਾਰਨ ਕਣਕ ਦੀਆਂ ਕਈ ਬੋਰੀਆਂ ਦਾ ਨੁਕਸਾਨ ਹੋ ਗਿਆ। ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਹੈ। Muktsar Sahib ਤੋਂ ਇਹ ਵੱਡੀ ਖਬਰ ਹੈ, ਜਿੱਥੇ ਅਨਾਜ ਮੰਡੀ ਦੇ ਵਿੱਚ ਅਚਾਨਕ ਕਣਕ ਦੀਆਂ ਬੋਰੀਆਂ ਨੂੰ ਅੱਗ ਲੱਗ ਗਈ। ਅੱਗ ਲੱਗਣ ਦੇ ਕਾਰਨ ਕਣਕ ਦੀਆਂ ਬੋਰੀਆਂ ਦਾ ਨੁਕਸਾਨ ਹੋਇਆ ਏ। ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤੇ ਫਾਇਰ ਬ੍ਰਿਗੇਡ ਦੇ ਵੱਲੋਂ ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ ਹੈ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਦੀਆਂ ਤਸਵੀਰਾਂ ਵੱਖ-ਵੱਖ ਥਾਵਾਂ ਤੋਂ ਜਦੋਂ ਆਉਂਦੀਆਂ ਨੇ ਤਾਂ ਖੇਤਾਂ ਦੇ ਵਿੱਚ ਅਚਾਨਕ ਅੱਗ ਲੱਗਦੀ ਹੈ, ਪਰ ਇੱਥੇ ਅਨਾਜ ਮੰਡੀ ਦੇ ਵਿੱਚ ਹੀ ਕਣਕ ਦੀਆਂ ਬੋਰੀਆਂ ਨੂੰ ਅੱਗ ਲੱਗ ਗਈ। ਇੱਥੇ ਕਿਸ ਕਾਰਨ ਅੱਗ ਲੱਗੀ, ਕੀ ਸ਼ਾਰਟ ਸਰਕਟ ਹੋਇਆ ਜਾਂ ਕੋਈ ਹੋਰ ਵਜ੍ਹਾ ਰਹੀ, ਪਰ ਇਸ ਦੇ ਨਾਲ ਵੀ ਕਾਫੀ ਨੁਕਸਾਨ ਹੋਇਆ ਏ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਣਕ ਦੇ ਅੰਬਾਰ ਲੱਗੇ ਹੋਏ ਸੀ, ਮੰਡੀ ਦੇ ਵਿੱਚ ਬੋਰੀਆਂ ਦੇ ਵਿੱਚ ਪਾ ਕੇ ਕਣਕ ਰੱਖੀ ਹੋਈ ਸੀ, ਤਾਂ ਇਸ ਦੌਰਾਨ ਅਚਾਨਕ ਅੱਗ ਲੱਗ ਜਾਂਦੀ ਹੈ ਤੇ ਅੱਗ ਦੇ ਨਾਲ ਕਾਫੀ ਨੁਕਸਾਨ ਹੋਇਆ ਏ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਕੁਲਦੀਪ ਰੇਣੀ ਫੋਨ ਲਾਈਨ ਤੇ ਮੌਜੂਦ ਨੇ। ਆ ਕੁਲਦੀਪ, ਆਖਿਰ ਕੀ ਵਜ੍ਹਾ ਰਹੀ ਹੈ, ਕਿੰਨਾ ਨੁਕਸਾਨ ਦੱਸਿਆ ਜਾ ਰਿਹਾ ਹੈ ਇਸ ਅੱਗ ਦੇ ਨਾਲ?
ਰਣਾ, ਇਹ ਕਰੀਬ ਕਰੀਬ ਜੇ ਅਸੀਂ ਕਹੀਏ ਤਾਂ ਸੈਂਕੜੇ ਹੀ ਬੋਰੀਆਂ ਸੀਗੀਆਂ, ਕਿਉਂਕਿ ਫਾਇਰ ਬ੍ਰਿਗੇਡ ਨੇ ਹਜੇ ਅੱਗ ਜਿਹੜੀ ਹੈਗੀ ਆ ਬੁਝਾਈ ਆ, ਜਿਸ ਤੋਂ ਬਾਅਦ ਇਹ ਮੁਲਾਂਕਣ ਸਾਹਮਣੇ ਆ ਜਾਏਗਾ।
ਜੀ
ਪਰ ਕਰੀਬ ਸੈਂਕੜਾ ਬੋਰੀ ਜਿਹੜੀ ਹੈਗੀ ਆ ਉਹ ਕਹੀ ਜਾ ਰਹੀ ਆ, ਪਰ ਨੁਕਸਾਨ ਦੋਵਾਂ ਤਰਫਾ ਹੀ ਆ, ਕਿਉਂਕਿ ਜੇਕਰ ਉਹ ਕਣਕ ਗਿੱਲੀ ਹੋ ਗਈ ਤਾਂ ਤਾਂ ਵੀ ਏਜੰਸੀਆਂ ਨੇ ਨਹੀਂ ਚੱਕਣੀ, ਕਿਉਂਕਿ ਉਹ ਸੜੀ ਹੋਈ ਕਣਕ ਸੀਗੀ, ਉਹ ਗਿੱਲੀ ਹੋ ਗਈ, ਤਾਂ ਜਿਹੜੀ ਕਣਕ ਸੜ ਗਈ ਉਹ ਤਾਂ ਵੈਸੇ ਹੀ ਖਰਾਬ ਹੋ ਗਈ।
ਹੂੰ ਬਿਲਕੁਲ ਜੀ।
ਸੋ ਉਹ ਇਹ ਵੀ ਇੱਕ ਨੁਕਸਾਨ ਆ। ਔਰ ਵੱਡਾ ਕਾਰਨ ਜੇ ਆਪਾਂ ਮਗਰ ਵੇਖੀਏ ਤਾਂ ਲਿਫਟਿੰਗ ਦੀ ਜਿਹੜੀ ਰਫ਼ਤਾਰ ਆ ਨਾ, ਉਹ ਬਹੁਤ ਘੱਟ ਹੈਗੀ ਆ, ਜਿਹਦੇ ਕਰਕੇ ਮੰਡੀ ਦੇ ਵਿੱਚ ਜਿਹੜੀਆਂ ਅਸੀਂ ਸਟੈਕ ਕਹਿੰਦੇ, ਜਿਹਨੂੰ ਧਾਂਗਾ ਕਹਿੰਦੇ, ਉਹ ਲੱਗੀਆਂ ਹੋਈਆਂ ਹੈਗੀਆਂ ਨੇ। ਜੇਕਰ ਕਾਰਨਾਂ ਨੂੰ ਵੇਖੀਏ ਤਾਂ ਇਹ ਫਿਲਹਾਲ ਜਿਹੜਾ ਦੋ ਕਾਰਨਾਂ ਦੇ ਉੱਤੇ ਜਿਹੜੀ ਹੈਗੀ ਆ ਉਹ ਪੜਤਾਲ ਕੀਤੀ ਜਾ ਰਹੀ, ਕਿਉਂਕਿ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਸੀ। ਇੱਕ ਤਾਂ ਇਹ ਦੇਖਿਆ ਜਾ ਰਿਹਾ ਕਿ ਸ਼ਾਇਦ ਕਿਤੇ ਸ਼ਾਰਟ ਸਰਕਟ ਨਾ ਹੋਇਆ ਹੋਵੇ, ਤੇ ਦੂਸਰਾ ਇਹ ਕਾਰਨ ਦੇਖਿਆ ਜਾ ਰਿਹਾ ਕਿ ਸ਼ਾਇਦ ਕਿਸੇ ਨੇ, ਕਿਉਂਕਿ ਕੋਈ ਬੀੜੀ ਸਿਗਰਟ ਵਗੈਰਾ ਦਾ ਉਹ ਕੱਖ ਲੱਗਿਆ ਹੋਵੇ ਜਾਂ ਕਿਸੇ ਨੇ ਅਜਿਹਾ ਕੁਝ ਸਿੱਟਿਆ ਹੋਵੇ ਜਲਨਸ਼ੀਲ ਪਦਾਰਥ, ਜਿਹਦੇ ਕਰਕੇ ਅੱਗ ਲੱਗੀ ਹੈ।
ਜੀ
ਫਿਲਹਾਲ ਜਿਹੜੀ
ਬਿਲਕੁਲ ਕੁਲਦੀਪ, ਦਰਅਸਲ ਜਿਹੜੀ ਖੇਤਾਂ ਦੀ ਅੱਗ ਹੈ ਉਹ ਤਾਂ ਸਮਝ ਆਉਂਦੀ ਹੈ, ਕਿਉਂਕਿ ਖੇਤਾਂ ਦੇ ਵਿੱਚ ਕਣਕ ਹੁੰਦੀ ਹੈ, ਫੂਸ ਹੁੰਦਾ ਹੈ, ਪੱਕੀ ਹੋਈ ਕਣਕ ਹੁੰਦੀ ਹੈ, ਉੱਥੇ ਛੋਟੀ ਜਿਹੀ ਚੰਗਿਆੜੀ ਦੇ ਨਾਲ ਵੀ ਅੱਗ ਲੱਗ ਜਾਂਦੀ ਹੈ। ਪਰ ਜਦੋਂ ਕਣਕ ਬੋਰੀਆਂ ਦੇ ਵਿੱਚ ਭਰੀ ਹੋਵੇ ਅਤੇ ਮੰਡੀ ਦੇ ਵਿੱਚ ਚਹਿਲ ਪਹਿਲ ਵੀ ਹੁੰਦੀ ਹੈ, ਕਿਉਂਕਿ ਇਨੀ ਦਿਨੀ ਸੀਜ਼ਨ ਚੱਲ ਰਿਹਾ ਹੈ ਤੇ ਕਾਫੀ ਲੋਕ ਉੱਥੇ ਮੌਜੂਦ ਹੋਣਗੇ, ਇਸ ਢੰਗ ਦੇ ਨਾਲ ਇੱਥੇ ਅੱਗ ਦਾ ਲੱਗ ਜਾਣਾ ਕਈ ਸਵਾਲ ਖੜੇ ਕਰ ਰਿਹਾ ਹੈ।
ਹਾਂ ਬਿਲਕੁਲ ਨਾ, ਇਹੀ ਇਹੀ ਦੋਵੇਂ ਕਾਰਨ ਜਿਹੜੇ ਹੈਗੇ ਮੇਨ ਤੌਰ ਤੇ ਦੇਖੇ ਜਾ ਰਹੇ। ਹਾਲਾਂਕਿ ਸ਼ਾਰਟ ਸਰਕਟ ਵਾਲਾ ਕਾਰਨ ਬਹੁਤ ਘੱਟ ਮੰਨਿਆ ਜਾ ਰਿਹਾ, ਕਿਉਂਕਿ ਬਹੁਤ ਉੱਚੇ ਸ਼ੈੱਡ ਨੇ ਔਰ ਤਾਰਾਂ ਬਹੁਤ ਉੱਤੋਂ ਲੰਘਦੀਆਂ ਨੇ, ਪਰ ਫਿਲਹਾਲ ਕੁਝ ਕੁ ਤਾਰਾਂ ਜਿਹੜੀਆਂ ਨੇ
ਜੀ
ਲਈਆਂ ਜਾਂਦੀਆਂ ਨੇ, ਪਰ ਉੱਥੇ ਸ਼ਾਰਟ ਸਰਕਟ ਨੂੰ ਦਸ ਪੰਦਰਾਂ ਪਰਸੈਂਟ ਹੀ ਕਾਰਨ ਮੰਨਿਆ ਜਾ ਰਿਹਾ ਹੈਗਾ, ਪਰ ਦੂਸਰੀ ਵਜ੍ਹਾ ਜਿਹੜੀ ਹੈਗੀ ਉਹ ਵੱਡੇ ਪੱਧਰ ਤੇ ਮੰਨੀ ਜਾ ਰਹੀ ਆ, ਜਿਹਦੀ ਫਿਲਹਾਲ ਜਿਹੜੀ ਹੈਗੀ ਅਸੀਂ ਕਹਿ ਨਹੀਂ ਸਕਦੇ ਕਿ ਦਫ਼ਤਰੀ ਤੌਰ ਤੇ ਕੋਈ ਪੁਸ਼ਟੀ ਨਹੀਂ ਹੈਗੀ ਜੀ, ਪਰ ਕਾਰਨ ਉਸ ਨੂੰ ਮੇਨ ਰੱਖ ਕੇ ਜਿਹੜਾ ਹੈਗਾ ਫਿਲਹਾਲ ਪੜਤਾਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਜੀ ਜੀ ਠੀਕ ਹੈ ਕੁਲਦੀਪ, ਕੋਈ ਭਰਪਾਈ ਹੋਏਗੀ ਇਸ ਨੁਕਸਾਨ ਦੀ, ਜਿਸ ਦਾ ਵੀ ਇਹ ਨੁਕਸਾਨ ਹੋਇਆ ਹੁਣ?
ਪਹਿਲਾਂ ਤਾਂ ਇਹ ਦੇਖਿਆ ਜਾ ਰਿਹਾ ਹੈਗਾ ਕਿ ਇਹ ਕਿਉਂਕਿ ਇਹ ਧਾਂਗਾ ਲੱਗ ਕਿਉਂ ਗਈਆਂ ਹਨਾ, ਵੱਡਾ ਲੇਬਰ ਠੇਕੇਦਾਰ ਜਿਹੜਾ ਹੈਗਾ ਲਿਫਟਿੰਗ ਵਾਲਾ ਠੇਕੇਦਾਰ ਮੇਨ, ਉਹਦੀ ਵਜ੍ਹਾ ਹੈਗੀ ਆ। ਹੁਣ ਇਹ ਭਰਪਾਈ ਪੈਂਦੀ ਕਿਹਨੂੰ ਹੈਗੀ ਆ ਕਿ ਆੜ੍ਹਤੀਆ ਭਰੇਗਾ, ਕਿਉਂਕਿ ਕਿਸਾਨ ਦੀ ਕਣਕ ਤਾਂ ਬੋਰੀਆਂ ਚ ਉਦੋਂ ਪੈਣੀ ਆ ਜਦੋਂ ਆੜ੍ਹਤੀਏ ਨੇ ਚੱਕ ਲਈ।
ਜੀ ਬਿਲਕੁਲ।
ਆੜ੍ਹਤੀਏ ਨੇ ਆੜ੍ਹਤੀਏ ਨੇ ਜਦੋਂ ਬੋਰੀਆਂ ਚ ਪਾ ਕੇ ਰੱਖਤੀ ਤਾਂ ਉਹ ਕਣਕ ਜਿਹੜੀ ਹੈਗੀ ਆ ਰੂਲਸ ਮੁਤਾਬਕ ਠੇਕੇਦਾਰ ਦੀ ਹੋ ਗਈ ਜਿਹਨੇ ਲਿਫਟਿੰਗ ਕਰਨੀ ਹੈ, ਤੇ ਫਿਰ ਇਹ ਭਰਪਾਈ ਕਿਹਨੂੰ ਪਏਗੀ ਜਾਂ ਕੌਣ ਭਰੇਗਾ, ਫਿਲਹਾਲ ਸਵਾਲ ਇਹ ਹੈਗਾ।
ਜੀ ਜੀ
ਔਰ ਇਸ ਤੇ ਵੀ ਜਿਹੜੀ ਹੈਗੀ ਜਦੋਂ ਦਫ਼ਤਰੀ ਕਾਰਵਾਈ ਹੁੰਦੀ ਹੈ ਫਿਰ ਸਾਹਮਣੇ ਆਏਗੀ ਜੀ।
ਠੀਕ ਹੈ, ਬਹੁਤ ਸ਼ੁਕਰੀਆ ਇਸ ਪੂਰੀ ਅਪਡੇਟ ਦੇ ਲਈ। ਕੁਲਦੀਪ ਰਿਣੀ ਮੇਰੇ ਸਹਿਯੋਗੀ ਜੁੜੇ ਹੋਏ ਸੀ। ਤਾਂ Muktsar Sahib ਦੀ ਦਾਣਾ ਮੰਡੀ ਦੀਆਂ ਇਹ ਤਸਵੀਰਾਂ ਨੇ ਜਿੱਥੇ ਭਿਆਨਕ ਅੱਗ ਲੱਗੀ ਹੈ। ਮੰਡੀ ਦੇ ਵਿੱਚ ਪਈਆਂ ਕਣਕ ਦੀਆਂ ਬੋਰੀਆਂ ਨੂੰ ਅੱਗ ਲੱਗ ਗਈ। ਅੱਗ ਲੱਗਣ ਦੇ ਕਾਰਨ ਹਾਲੇ ਸਪਸ਼ਟ ਨਹੀਂ ਹੋਏ, ਪਰ ਵੱਡੇ ਪੱਧਰ ਤੇ ਨੁਕਸਾਨ ਜ਼ਰੂਰ ਹੋਇਆ, ਕਿਉਂਕਿ ਕਣਕ ਜਿਹੜੀ ਭਿੱਜੀ ਹੈ ਉਸ ਦੇ ਨਾਲ ਵੀ ਨੁਕਸਾਨ ਹੈ, ਦੂਜਾ ਕਣਕ ਜਿਹੜੀ ਸੜੀ ਆ ਉਸ ਦਾ ਵੀ ਨੁਕਸਾਨ ਹੈ। ਪਰ ਜਿਸ ਢੰਗ ਦੇ ਨਾਲ ਅੱਗ ਇੱਥੇ ਲੱਗੀ ਹੈ, ਇਹ ਕਈ ਸਵਾਲ ਖੜੇ ਕਰ ਰਹੀ ਹੈ ਕਿ ਇਸ ਦੇ ਕਾਰਨ ਕੀ ਰਹੇ ਨੇ।